ਆਪਾਂ ਦਾਲਾਂ ਤਾਂ ਬਹੁਤ ਬਣਾਉਂਦੇ ਹਾਂ, ਪਰ ਕਈ ਵਾਰ ਕੀ ਹੁੰਦਾ ਕਿ ਆਪਾਂ ਨੂੰ ਦਾਲ ਖਾ ਲੈਂਦੇ ਹਾਂ ਤੇ ਆਪਾਂ ਨੂੰ ਗੈਸ ਜਾਂ ਤੇਜ਼ਾਬ ਦੀ ਪ੍ਰੋਬਲਮ ਆ ਜਾਂਦੀ ਹੈ। ਲੇਕਿਨ ਇਸ ਤਰੀਕੇ ਨਾਲ ਅਗਰ ਤੁਸੀਂ ਦਾਲ ਬਣਾਓਗੇ ਤੇ ਬਿਲਕੁਲ ਵੀ ਗੈਸ ਜਾਂ ਤੇਜ਼ਾਬ ਇਹੋ ਜਿਹੀ ਕੋਈ ਵੀ ਪ੍ਰੋਬਲਮ ਨਹੀਂ ਆਏਗੀ, ਕਿਉਂਕਿ ਆਪਾਂ ਇੱਕ ਨਵੀਂ ਟ੍ਰਿਕ ਦੇ ਨਾਲ ਦਾਲ ਨੂੰ ਬਣਾਉਣਾ ਸਿਖਾਵਾਂਗੇ। ਜੇ ਤੁਸੀਂ ਇਹਦੇ ਲਈ ਤੁਸੀਂ ਬਣੇ ਰਹਿਣਾ ਵੀਡੀਓ ਦੇ ਐਂਡ ਤੱਕ ਮੇਰੇ ਨਾਲ। ਜੇ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੇ ਤਾਂ ਪਲੀਜ਼ ਇਹਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਸੇ ਤਰ੍ਹਾਂ ਥੋੜ੍ਹੀ ਥੋੜ੍ਹੀ ਦਾਲਾਂ ਨੂੰ ਆਪਾਂ ਮਿਕਸ ਕਰ ਲਵਾਂਗੇ। ਇਹ ਹੈ ਹਰੜ ਦੀ ਦਾਲ, ਥੋੜ੍ਹੀ ਅੰਦਾਜ਼ੇ ਨਾਲ ਹੀ ਮੈਂ ਲੈ ਰਹੀ ਹਾਂ, ਬਾਕੀ ਤੁਸੀਂ ਜਿੰਨੀ ਵੱਧ ਘੱਟ ਬਣਾਉਣੀ ਹੈ। ਤੇ ਨਾਲ ਹੀ ਮੈਂ ਲੈ ਲਾਂਗੀ ਆਹ ਛੋਲਿਆਂ ਦੀ ਦਾਲ। ਦੇਖੋ, ਛੋਲਿਆਂ ਦੀ ਦਾਲ ਆਪਾਂ ਸਾਰੀ ਲੈ ਲਈ ਆ। ਤੇ ਹੁਣ ਇਹਦੇ ਨਾਲ ਹੀ ਮੈਂ ਪਾ ਦੇਵਾਂਗੀ, ਦੋ ਦਾਲਾਂ ਹੋ ਗਈਆਂ, ਹਰੜ ਦੀ, ਛੋਲਿਆਂ ਦੀ ਤੇ ਆਹ ਧੋਤੇ ਮਾਂਹ ਦੀ ਚਿੱਟੀ ਵਾਲੀ ਜਿਹੜੀ ਦਾਲ ਹੁੰਦੀ ਹੈ ਨਾ। ਦੋਨਾਂ ਦਾਲਾਂ ਨੂੰ ਮੈਂ ਕਰ ਲਿਆ ਮਿਕਸ ਤੇ ਹੁਣ ਆਪਾਂ ਇਹਨੂੰ ਧੋ ਲਵਾਂਗੇ। ਇਹ ਵੀਡੀਓ ਵਿੱਚ ਇਹ ਦੇਖਾਂਗੇ ਕਿ ਆਪਾਂ ਨੂੰ ਜਿਹੜੀ ਦਾਲ ਹੈ ਕਿਸ ਤਰੀਕੇ ਨਾਲ ਬਣਾਉਣੀ, ਕਿਉਂਕਿ ਇਹਦੇ ਵਿੱਚ ਕਈ ਤਰ੍ਹਾਂ ਦੇ ਕੈਮੀਕਲਸ ਪਾਏ ਹੁੰਦੇ ਨੇ, ਇਹਨਾਂ ਨੂੰ ਸਟੋਰ ਕਰਨ ਲੱਗਿਆ ਕਈ ਤਰ੍ਹਾਂ ਦੇ ਕੈਮੀਕਲਸ ਪਾਉਂਦੇ ਨੇ। ਤੇ ਆਪਾਂ ਹੁਣ ਦਾਲ ਨੂੰ ਕਿਸ ਤਰੀਕੇ ਨਾਲ ਬਣਾਈਏ ਕਿ ਸਾਨੂੰ ਨੁਕਸਾਨ ਵੀ ਨਾ ਕਰੇ, ਤੇ ਕਿਉਂਕਿ ਇਹਦੇ ਵਿੱਚ ਪ੍ਰੋਟੀਨ ਦੀ ਮਾਤਰਾ ਜਿਹੜੀ ਹੈ ਕਾਫੀ ਜ਼ਿਆਦਾ ਹੁੰਦੀ ਹੈ। ਤੇ ਹੁਣ ਆਪਾਂ ਇਹਨੂੰ ਪਹਿਲਾਂ ਧੋ ਲੈਂਦੇ ਹਾਂ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਤਾਂ ਦਾਲ ਇੱਥੇ ਧੋ ਲਈ ਹੈ ਤੇ ਜਿੰਨਾ ਜਿਹੜਾ ਥੋੜ੍ਹਾ ਜਿਹਾ ਪਾਣੀ ਹੈ ਇਹਦੀ ਵੀ ਆਪਾਂ ਕੱਢ ਦਿੰਦੇ ਹਾਂ। ਇਹਨੂੰ ਮੈਂ ਚਾਰ ਪੰਜ ਪਾਣੀਆਂ ਦੇ ਵਿੱਚੋਂ ਚੰਗੀ ਤਰ੍ਹਾਂ ਧੋ ਲਿਆ। ਦਾਲ ਦਾ ਪਾਣੀ ਜਿਹੜਾ ਮੈਂ ਕੱਢ ਦਿੱਤਾ। ਆ ਦਾਲ ਦਾ ਮੈਂ ਪਾਣੀ ਰੱਖ ਦਿੱਤਾ। ਮੈਂ ਤਿੰਨ ਗਲਾਸ ਪਾਣੀ ਇਹਦੇ ਵਿੱਚ ਪਾਤਾ ਸੀ। ਹੁਣ ਇਹਨੂੰ ਆਪਾਂ ਫਿਰ ਆਪਾਂ ਇਹਦੇ ਵਿੱਚ ਦਾਲ ਪਾਵਾਂਗੇ। ਤੇ ਪਾਣੀ ਥੋੜ੍ਹਾ ਥੋੜ੍ਹਾ ਜਿਹਾ ਰਿੱਝਣ ਲੱਗ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਦਾਲ। ਤੇ ਦਾਲ ਮੈਂ ਸਾਰੀ ਦੇਖੋ ਇਹਦੇ ਵਿੱਚ ਪਾ ਦਿੱਤੀ ਹੈ। ਹੁਣ ਇਹਦੇ ਵਿੱਚ ਆਪਾਂ ਜ਼ਿਆਦਾ ਕੁਛ ਨਹੀਂ ਪਾਉਣਾ, ਲੂਣ ਪਾ ਦੇਣਾ। ਲੂਣ ਸਿਰਫ ਮੈਂ ਇੱਕੋ ਹੀ ਚਮਚਾ ਪਾਇਆ, ਕਿਉਂਕਿ ਬਾਅਦ 'ਚ ਆਪਾਂ ਫਿਰ ਤੜਕੇ 'ਚ ਵੀ ਪਾਵਾਂਗੇ। ਤੇ ਹੁਣ ਥੋੜ੍ਹੀ ਜਿਹੀ ਨਾਲ ਹੀ ਇਹਦੇ 'ਚ ਮੈਂ ਹਲਦੀ ਪਾਤੀ ਹੈ। ਢੱਕ ਕੇ ਰੱਖ ਦੇਵਾਂਗੇ ਜਦ ਤੱਕ ਦਾਲ ਚੰਗੀ ਤਰ੍ਹਾਂ ਬੋਇਲ ਨਹੀਂ ਹੋ ਜਾਂਦੀ। ਆਪਾਂ ਦਾਲ ਨੂੰ ਦੇਖ ਲੈਂਦੇ ਹਾਂ ਤੇ ਦਾਲ ਆਪਣੀ ਥੋੜ੍ਹੀ ਥੋੜ੍ਹੀ ਜਿਹੀ ਆਪਣੀ ਜਿਹੜੀ ਹੈ ਨਾ ਰਿੱਝਣ ਲੱਗ ਗਈ ਹੈ। ਆਹ ਦੇਖੋ, ਆਹ ਜਿਹੜਾ ਤੁਸੀਂ ਉੱਪਰ ਦੇਖ ਰਹੇ ਹੋ, ਆਹ ਜਿੰਨਾ ਵੀ ਇਹ ਗੰਦ ਇਹ ਸਾਰਾ ਸਾਡੇ ਅੰਦਰ ਜਾਣਾ ਸੀਗਾ। ਆਹ ਦੇਖੋ, ਆ ਜਿਹੜੀ ਝੱਗ ਹੈ ਨਾ, ਇਹ ਆਪਾਂ ਨੂੰ ਜਿਹੜੀ ਨੁਕਸਾਨ ਕਰਦੀ ਬਹੁਤ ਜ਼ਿਆਦਾ, ਤੇ ਇਹਨੂੰ ਆਪਾਂ ਨੇ ਬਿਲਕੁਲ ਕੱਢ ਦੇਣਾ, ਦਾਲ ਦੇ ਵਿੱਚ ਨਹੀਂ ਰਹਿਣੀ ਚਾਹੀਦੀ ਬਿਲਕੁਲ ਵੀ ਝੱਗ। ਤੇ ਅਸੀਂ ਇਹਨੂੰ ਬਿਲਕੁਲ ਕੱਢ ਦਾਂਗੇ। ਪਹਿਲਾਂ ਆਪਾਂ ਚੰਗੀ ਤਰ੍ਹਾਂ ਦਾਲ ਨੂੰ ਰਿਝਾ ਲੈਂਦੇ ਹਾਂ। ਥੋੜ੍ਹੀ ਜਿਹੀ ਜਦੋਂ ਰਿੱਝ ਜਾਏਗੀ ਨਾ, ਫਿਰ ਮੈਂ ਤੁਹਾਨੂੰ ਦੱਸਣੀ ਹੈ ਕਿ ਇਹਨੂੰ ਆਪਾਂ ਨੇ ਕਰਨਾ ਕੀ ਹੈ। ਦੇਖੋ ਕਿੰਨੀ ਝੱਗ ਉੱਤੇ ਆ ਗਈ ਹੈ, ਇਹ ਜਿੰਨੀ ਸਾਰੀ ਸਾਰੀ ਸਾਡੇ ਅੰਦਰ ਜਾਣੀ ਸੀਗੀ। ਦੇਖੋ, ਇਹਦੇ ਵਿੱਚ ਕੈਮੀਕਲਸ ਪਾਏ ਹੁੰਦੇ ਨੇ ਦਾਲਾਂ ਨੂੰ ਸਟੋਰ ਕਰਨ ਵਾਸਤੇ, ਤੇ ਸਾਰੇ ਫਿਰ ਇਹ ਆਪਣੀ ਸਿਹਤ ਨੂੰ ਨੁਕਸਾਨ ਕਰਦੇ ਨੇ। ਤੇ ਇਹਨੂੰ ਪਹਿਲਾਂ ਆਪਾਂ ਚੰਗੀ ਤਰ੍ਹਾਂ ਇਹਨੂੰ ਰਿੱਝ ਲੈਣ ਦਿੰਦੇ ਹਾਂ। ਝੱਗ ਜਿੰਨੀ ਵੀ ਹੋਏਗੀ ਸਾਰੀ ਦੀ ਸਾਰੀ ਉੱਤੇ ਆ ਜਾਏਗੀ। ਤਾਂ ਦੇਖੋ, ਦਾਲ ਜਿਹੜੀ ਆਪਣੀ ਰਿੱਝਣ ਲੱਗ ਗਈ ਹੈ। ਕਿੰਨਾ ਗੰਦ ਜਿਹੜਾ ਹੈਗਾ ਦੇਖੋ ਉੱਤੇ ਉੱਤੇ ਆ ਗਿਆ, ਵੇਖੋ ਤੁਸੀਂ ਦੇਖ ਹੀ ਸਕਦੇ ਹੋ। ਆ ਦੇਖੋ, ਇਹ ਸਾਰਾ ਗੰਦ ਜਿਹੜਾ ਨਾ ਆਹੀ ਹੁੰਦਾ ਤੇਜ਼ਾਬ ਜਿਹੜਾ ਆਪਣੇ ਅੰਦਰ ਬਣਦਾ ਹੈ ਨਾ, ਤੇਜ਼ਾਬ ਗੈਸ ਜਿਹਨੂੰ ਆਪਾਂ ਕਹਿੰਦੇ ਆ, ਆਹੀ ਹੈ ਜਿਹੜਾ ਆਪਣੇ ਅੰਦਰ ਬਣਦਾ ਹੈ। ਤੇ ਹੁਣ ਆਪਾਂ ਇਹਨੂੰ ਫਲੇਮ ਨੂੰ ਆਫ ਕਰ ਦਾਂਗੇ। ਮੈਂ ਫਲੇਮ ਨੂੰ ਆਫ ਕਰਕੇ ਇਹਨੂੰ ਮੈਂ ਲੈ ਚੱਲਦੀ ਹਾਂ ਸਿੰਕ ਦੇ ਕੋਲ। ਤਾਂ ਇਹਨੂੰ ਮੈਂ ਸਿੰਕ ਦੇ ਕੋਲ ਲੈ ਆਈ ਹਾਂ। ਹੁਣ ਇਹਦੇ ਵਿੱਚ ਆਪਾਂ ਪਾ ਦੇਵਾਂਗੇ ਪਾਣੀ। ਠੰਡਾ ਕਰ ਲਵਾਂਗੇ। ਸਾਰੇ ਨੂੰ ਜਿੰਨੀ ਵੀ ਝੱਗ ਆਪਾਂ ਸਾਰੀ ਕੱਢ ਦੇਣੀ ਹੈ। ਆ ਦੇਖੋ, ਹਾਲੇ ਵੀ ਇਹਦੇ ਉੱਤੇ ਝੱਗ ਆ ਰਹੀ ਹੈ। ਸਾਰੀ ਆਪਾਂ ਨੇ ਕੱਢ ਦੇਣੀ ਹੈ ਚੰਗੀ ਤਰ੍ਹਾਂ। ਆਪਾਂ ਕੱਢ ਕੇ ਫਿਰ ਆਪਾਂ ਦਾਲ ਬਣਾਵਾਂਗੇ। ਫਿਰ ਦੇਖਣਾ ਦਾਲ ਦਾ ਟੇਸਟ, ਤੇ ਨਾ ਤੇਜ਼ਾਬ ਬਣੇਗਾ ਇਹਦੇ ਨਾਲ ਤੇ ਨਾ ਹੀ ਗੈਸ ਬਣੇਗੀ। ਚੰਗੀ ਤਰ੍ਹਾਂ ਆਪਾਂ ਇਹਨੂੰ ਧੋ ਲਵਾਂਗੇ। ਕਿੰਨੀ ਝੱਗ ਫੇਰ ਉੱਤੇ ਆ ਗਈ ਹੈ, ਸਾਰੀ ਆਪਾਂ ਕੱਢ ਦਾਂਗੇ। ਹੁਣ ਆਪਾਂ ਪਾਣੀ ਇਹਦੇ ਵਿੱਚ ਪਾ ਲਵਾਂਗੇ। ਦਾਲ ਮੈਂ ਦੁਬਾਰਾ ਤੋਂ ਰੱਖ ਦਿੱਤੀ ਹੈ। ਹੁਣ ਆਪਾਂ ਜਿਹੜਾ ਲੂਣ ਪਾਇਆ ਸੀ, ਲੂਣ ਨਿਕਲ ਗਿਆ। ਆਪਾਂ ਥੋੜ੍ਹਾ ਜਿਹਾ ਅੱਧਾ ਚਮਚਾ ਲੂਣ ਪਾਵਾਂਗੇ ਇਹਦੇ 'ਚ, ਤੇ ਨਾਲ ਹੀ ਹੁਣ ਹਲਦੀ ਪਾ ਦੇਵਾਂਗੇ ਅੱਧਾ ਚਮਚਾ। ਫਿਰ ਆਪਾਂ ਹੁਣ ਇਹਨੂੰ ਢੱਕ ਕੇ ਰੱਖ ਦੇਵਾਂਗੇ। ਹੁਣ ਵੇਖਿਓ ਦਾਲ ਬਣਦੀ ਹੋਈ, ਬਹੁਤ ਹੀ ਵਧੀਆ ਹੁਣ ਦਾਲ ਬਣੇਗੀ ਆਪਣੀ। ਆ ਦੇਖੋ ਜੀ, ਦਾਲ ਗਈ ਆਪਣੀ ਬਣ।
ਇਹਨੂੰ ਪੰਦਰਾਂ ਵੀਹ ਮਿੰਟ ਹੋ ਚੁੱਕੇ ਨੇ ਬਣਦੀ ਨੂੰ, ਤਾਂ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਦੇਖੋ, ਹੁਣ ਆਪਾਂ ਇਹਨੂੰ ਤੜਕਾ ਲਗਾਉਣਾ ਰਹਿ ਗਿਆ, ਤੜਕਾ ਲਗਾਵਾਂਗੇ ਆਪਾਂ। ਹੁਣ ਆਪਾਂ ਤੜਕੇ ਹੁਣ ਆਪਾਂ ਤੜਕਾ ਲਗਾਉਂਦੇ ਹਾਂ। ਤੜਕਾ ਲਗਾਉਣ ਲਈ ਮੈਂ ਇਹਦੇ ਵਿੱਚ ਪਹਿਲਾਂ ਸਰ੍ਹੋਂ ਦਾ ਤੇਲ ਪਾਵਾਂਗੀ, ਕਿਉਂਕਿ ਸਰ੍ਹੋਂ ਦਾ ਤੇਲ ਤੇਲ ਜਿਹੜਾ ਹੈਗਾ ਨਾ, ਇਹ ਹੈਲਦੀ ਹੁੰਦਾ ਆਪਣੀ ਸਿਹਤ ਵਾਸਤੇ। ਅਤੇ ਤੁਸੀਂ ਵੈਸੇ ਜਿਹੜਾ ਯੂਜ਼ ਕਰਦੇ ਹੋ ਤੁਸੀਂ ਲੈ ਸਕਦੇ ਹੋ, ਬਟ ਮੈਂ ਤਾਂ ਇਹ ਸਮਝਦੀ ਹਾਂ ਕਿ ਜਿਹੜਾ ਸਰ੍ਹੋਂ ਦਾ ਤੇਲ ਹੈ, ਇਹ ਆਪਣੀ ਸਿਹਤ ਲਈ ਬਹੁਤ ਫਾਇਦੇਮੰਦ ਹੈ, ਨੁਕਸਾਨ ਨਹੀਂ ਕਰਦਾ ਬਿਲਕੁਲ ਵੀ। ਅਤੇ ਦਾਲ ਸਬਜ਼ੀ ਵੀ ਇਹਦੇ ਵਿੱਚ ਟੇਸਟੀ ਬਣਦੀ ਹੈ। ਇਹਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ ਜਦ ਤੱਕ ਇਹਦੇ ਵਿੱਚ ਧੂੰਆਂ ਨਹੀਂ ਨਿਕਲ ਆਉਂਦਾ। ਦੇਖੋ, ਤੇਲ ਗਰਮ ਹੋ ਗਿਆ ਅਤੇ ਮੈਂ ਇੱਥੇ ਲਸਣ, ਅਦਰਕ ਅਤੇ ਪਿਆਜ਼ ਇਹ ਕੱਟ ਕੇ ਰੱਖੇ ਨੇ, ਮੈਂ ਸਾਰੇ ਦੇ ਸਾਰੇ ਇਕੱਠੇ ਐਡ ਕਰ ਦਵਾਂਗੀ। ਅਤੇ ਆਪਾਂ ਇਹਨੂੰ ਗੋਲਡਨ ਬਰਾਊਨ ਕਲਰ ਆਉਣ ਤੱਕ ਫਰਾਈ ਕਰ ਲਵਾਂਗੇ, ਜਦੋਂ ਤੱਕ ਇਹਦਾ ਕਲਰ ਜਿਹੜਾ ਥੋੜ੍ਹਾ ਜਿਹਾ ਗੋਲਡਨ ਨਹੀਂ ਹੋ ਜਾਂਦਾ। ਅਤੇ ਇੱਕ ਵੱਡੇ ਸਾਈਜ਼ ਦਾ ਟਮਾਟਰ ਕੱਟ ਕੇ ਰੱਖਿਆ ਸੀ, ਆਪਾਂ ਬਾਅਦ 'ਚ ਪਾਵਾਂਗੇ। ਪਹਿਲਾਂ ਆਪਾਂ ਪਿਆਜ਼ ਭੁੰਨ ਲੈਂਦੇ ਹਾਂ ਚੰਗੀ ਤਰ੍ਹਾਂ। ਆਪੇ ਪਿਆਜ਼ ਜਿਹੜੇ ਨੇ ਆਪਣੇ ਚੰਗੀ ਤਰ੍ਹਾਂ ਬਰਾਊਨ ਹੋ ਗਏ ਨੇ। ਹੁਣ ਇਹਦੇ ਵਿੱਚ ਮੈਂ ਪਾ ਦਾਂਗੀ ਟਮਾਟਰ ਅਤੇ ਦੋ ਹਰੀ ਮਿਰਚਾਂ ਕੱਟ ਲਈਆਂ ਸੀ ਮੈਂ। ਜਦੋਂ ਤੱਕ ਟਮਾਟਰ ਸੌਫਟ ਨਹੀਂ ਹੋ ਜਾਂਦੇ, ਆਪਾਂ ਇਸੇ ਤਰ੍ਹਾਂ ਹੀ ਇਹਨੂੰ ਫਰਾਈ ਕਰਾਂਗੇ। ਥੋੜ੍ਹਾ ਜਿਹਾ ਮੈਂ ਲੂਣ ਪਾ ਦਾਂਗੀ, ਕਿਉਂਕਿ ਆਪਾਂ ਉਬਲਦਿਆਂ ਹੋਇਆਂ ਨਾਲ ਵੀ, ਜਦੋਂ ਆਪਾਂ ਦਾਲ ਨੂੰ ਉਬਾਲਿਆ ਸੀ ਉਦੋਂ ਵੀ ਆਪਾਂ ਲੂਣ ਪਾਇਆ ਸੀ। ਅਤੇ ਇੱਕ ਚਮਚ ਮੈਂ ਲੂਣ ਪਾਤਾ ਅਤੇ ਥੋੜ੍ਹੀ ਜਿਹੀ ਹਲਦੀ ਹੋਰ ਪਾ ਦੇਣੀ ਆਪਾਂ। ਅਤੇ ਨਾਲ ਹੀ ਮੈਂ ਪਾ ਦੇਣੀ ਆ ਅੱਧਾ ਚਮਚ ਲਾਲ ਮਿਰਚ। ਟਮਾਟਰ ਨੂੰ ਆਪਾਂ ਸੌਫਟ ਕਰ ਲਾਂਗੇ ਪੂਰੀ ਤਰ੍ਹਾਂ। ਟਮਾਟਰ ਆਪਣੇ ਸੌਫਟ ਹੋ ਗਏ ਨੇ। ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾ ਦਾਂਗੀ ਜੀਰਾ ਔਰ ਕਾਲੀ ਮਿਰਚ ਦਾ ਮਸਾਲਾ। ਇਹ ਜੀਰਾ ਜਿਹੜਾ ਭੁੰਨ ਕੇ ਅਤੇ ਉਹਨੂੰ ਇਹਨੂੰ ਮੈਂ ਗ੍ਰਾਈਂਡ ਕੀਤਾ ਹੋਇਆ ਵਿੱਚ ਕਾਲੀ ਮਿਰਚ ਮਿਕਸ ਕਰਕੇ। ਅਤੇ ਇਹਦਾ ਜਿਹੜਾ ਮਸਾਲਾ ਹੈ ਨਾ, ਬਹੁਤ ਹੀ ਵਧੀਆ, ਹਰ ਚੀਜ਼ 'ਚ ਕੰਮ ਆਉਂਦਾ ਹੈ। ਚਾਹੇ ਅਸੀਂ ਪੁਲਾਓ ਬਣਾ ਲਈਏ, ਚਾਹੇ ਰਾਇਤਾ, ਦਹੀਂ, ਲੱਸੀ, ਕੋਈ ਵੀ ਸਬਜ਼ੀ ਸੁੱਕੀ ਜਾਂ ਫਿਰ ਤਰੀ ਵਾਲੀ ਦਾਲ, ਹਰ ਇੱਕ ਵਿੱਚ ਇਹ ਮਸਾਲਾ ਜਿਹੜਾ ਬਹੁਤ ਹੀ ਵਧੀਆ ਕੰਮ ਕਰਦਾ ਹੈ। ਖੁਸ਼ਬੂ ਬਹੁਤ ਵਧੀਆ ਆਉਂਦੀ ਹੈ ਇਹਦੀ। ਹੁਣ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਨਾ ਪਾਣੀ ਪਾ ਦੇਵਾਂਗੀ। ਜਿਹੜਾ ਦਾਲ ਦਾ ਪਾਣੀ ਹੈ ਨਾ, ਆਪਾਂ ਇਸ ਤਰ੍ਹਾਂ ਲਾ ਲਵਾਂਗੇ।
ਤਾਂ ਦੇਖੋ, ਬਹੁਤ ਹੀ ਵਧੀਆ ਆਪਣਾ ਤੜਕਾ ਤਿਆਰ ਹੋ ਚੁੱਕਿਆ ਦਾਲ ਲਈ। ਤਾਂ ਤੜਕਾ ਆਪਣਾ ਬਿਲਕੁਲ ਤਿਆਰ ਹੈ। ਹੁਣ ਇਹਨੂੰ ਆਪਾਂ ਪਾਉਂਦੇ ਹਾਂ ਦਾਲ ਦੇ ਵਿੱਚ। ਹੁਣ ਇਹਨੂੰ ਆਪਾਂ ਦਾਲ ਦੇ ਵਿੱਚ ਟ੍ਰਾਂਸਫਰ ਕਰ ਦੇਵਾਂਗੇ। ਤੜਕਾ ਸਾਰਾ ਮੈਂ ਇਹਦੇ ਪਾ ਦਿੱਤਾ। ਬਸ ਹਲਕਾ ਜਿਹਾ ਆਪਾਂ ਦੋ ਕੁ ਮਿੰਟ ਲਈ ਆਪਾਂ ਇਹਨੂੰ ਥੋੜ੍ਹਾ ਜਿਹਾ ਬੋਇਲ ਕਰ ਲਾਂਗੇ, ਤਾਂ ਕਿ ਜਿਹੜਾ ਆਪਣਾ ਦਾਲ ਔਰ ਤੜਕਾ ਹੈ ਆਪਸ ਵਿੱਚ ਮਿਕਸ ਹੋ ਜਾਏਗਾ ਤੇ ਤੜਕੇ ਦਾ ਜਿੰਨਾ ਵੀ ਫਲੇਵਰ ਸਾਰਾ ਦਾਲ ਦੇ ਵਿੱਚ ਆ ਜਾਏਗਾ। ਤੇ ਤੁਸੀਂ ਦੇਖੋ, ਆਪਣੀ ਕਿੰਨੀ ਵਧੀਆ ਦਾਲ ਬਣ ਕੇ ਤਿਆਰ ਹੋ ਗਈ ਹੈ। ਤੇ ਜ਼ਿਆਦਾ ਮਿਰਚ ਮਸਾਲੇ ਪਾਉਣ ਦਾ ਵੀ ਕੋਈ ਫਾਇਦਾ ਨਹੀਂ ਹੈ ਤੇ ਸਿੰਪਲ ਜਿਹੀ ਦਾਲ ਹੈ। ਹੋਰ ਇਹ ਜਿਹੜੀ ਦਾਲ ਆਪਾਂ ਖਾਵਾਂਗੇ, ਬਿਲਕੁਲ ਸਾਨੂੰ ਗੈਸ ਤੇਜ਼ਾਬ ਨਹੀਂ ਬਣਨ ਦੇਗੀ, ਕਿਉਂਕਿ ਆਪਾਂ ਦਾਲ ਨੂੰ ਪਹਿਲਾਂ ਹੀ ਬੋਇਲ ਕਰਕੇ ਆਪਾਂ ਚੰਗੀ ਤਰ੍ਹਾਂ ਜਿੰਨੀ ਵੀ ਇਹਦੀ ਝੱਗ ਸੀ ਸਾਰੀ ਆਪਾਂ ਕੱਢ ਦਿੱਤੀ ਸੀਗੀ। ਤੇ ਦਾਲ ਬਹੁਤ ਹੀ ਸਾਫ਼ ਸੁਥਰੇ ਤਰੀਕੇ ਨਾਲ ਆਪਾਂ ਘਰੇ ਬਣਾ ਕੇ ਖਾਈਏ ਤੇ ਬਹੁਤ ਹੀ ਵਧੀਆ, ਆਪਣੀ ਸਿਹਤ ਲਈ ਫਾਇਦੇਮੰਦ ਹੈ। ਤੇ ਦਾਲਾਂ ਦੇ ਵਿੱਚ ਪ੍ਰੋਟੀਨ ਵੀ ਕਾਫੀ ਹੁੰਦਾ ਹੈ, ਤਾਂ ਬਹੁਤ ਹੀ ਫਾਇਦੇਮੰਦ ਹੈ ਦਾਲਾਂ ਜਿਹੜੀਆਂ ਆਪਣੇ ਸਰੀਰ ਲਈ। ਤੇ ਇਸ ਤਰੀਕੇ ਨਾਲ ਦਾਲ ਬਣਾਓ, ਨੁਕਸਾਨ ਵੀ ਨਹੀਂ ਕਰੇਗੀ ਤੇ ਆਪਣੀ ਸਰੀਰ ਨੂੰ ਵੀ ਲੱਗੇਗੀ ਤੇ ਫਾਇਦਾ ਵੀ ਕਰੇਗੀ। ਤਾਂ ਜ਼ਿਆਦਾ ਮੈਂ ਮਿਰਚ ਮਸਾਲੇ, ਕੋਈ ਜ਼ਿਆਦਾ ਇੰਗਰੀਡੀਐਂਟਸ ਨਹੀਂ, ਸਿੰਪਲ ਜਿਹੇ ਤਰੀਕੇ। ਉੱਤੋਂ ਮੈਂ ਧਨੀਆ ਪਾ ਦੇਵਾਂਗੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਇਹਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਨਵੀਂ ਨਵੀਂ ਇਸੇ ਤਰ੍ਹਾਂ ਦੀ ਰੈਸਪੀਜ਼ ਦੇਖਣ ਲਈ। ਤੇ ਦਾਲ ਆਪਣੀ ਜਿਹੜੀ ਹੈ ਬਿਲਕੁਲ ਹੀ ਤਿਆਰ ਹੋ ਚੁੱਕੀ ਹੈ। ਤੇ ਦਾਲ ਜਿਹੜੀ ਆਪਣੀ ਬਣ ਕੇ ਤਿਆਰ ਹੋ ਚੁੱਕੀ ਹੈ। ਤੇ ਜਿਹੜੀ ਕੁੱਕਰ ਵਾਲੀ ਦਾਲ ਹੁੰਦੀ ਆਪਾਂ ਸੀਟੀਆਂ ਲਗਵਾਉਂਦੇ ਹਾਂ, ਬਣ ਤਾਂ ਛੇਤੀ ਜਾਂਦੀ ਹੈ, ਲੇਕਿਨ ਉਹਦਾ ਜਿਹੜਾ ਇੰਨਾ ਟੇਸਟ ਨਹੀਂ ਹੈ। ਜਿਹਦੇ ਵਿੱਚ ਆਪਾਂ ਦਾਲ ਨੂੰ ਬਣਾਵਾਂਗੇ, ਉਹਦਾ ਜਿਹੜਾ ਟੇਸਟ ਹੈ ਬਿਲਕੁਲ ਹੀ ਵੱਖਰਾ ਹੁੰਦਾ ਹੈ। ਤੇ ਬਹੁਤ ਹੀ ਸਵਾਦ ਜਿਹੀ ਆਪਣੀ ਦਾਲ ਬਣ ਕੇ ਤਿਆਰ ਹੈ। ਤੇ ਤੁਸੀਂ ਵੀ ਇਸੇ ਤਰ੍ਹਾਂ ਬਣਾਓ ਬਣਾਓ, ਖਾਓ ਤੇ ਇੰਜੋਏ ਕਰੋ। ਤੇ ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਇਹਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਮਿਲਾਂਗੇ ਇੱਕ ਹੋਰ ਨਵੀਂ ਰੈਸਪੀ ਦੇ ਨਾਲ, ਉਦੋਂ ਤੱਕ ਸਤਿ ਸ਼੍ਰੀ ਅਕਾਲ ਜੀ।